ਜੇਕਰ ਤੁਹਾਡੀ ਵੀ ਅੱਖ ਰੋਜ਼ ਖਾਸ ਇੱਕ ਸਮੇਂ ਤੇ ਖੁੱਲ੍ਹਦੀ ਹੈ ਤਾਂ ਹੋ ਜਾਓ ਸਾਵਧਾਨ। ਨੀਂਦਰ ਆਪਣੀ ਜ਼ਿੰਦਗੀ ਦਾ ਜ਼ਰੂਰੀ ਅੰਗ ਹੈ। ਨੀਂਦ ਸਰੀਰਕ ਤੌਰ ਤੇ ਨਹੀਂ, ਮਾਨਸਿਕ ਤੌਰ ਤੇ ਵੀ ਆਪਾਂ ਨੂੰ ਤੰਦਰੁਸਤ ਕਰਦੀ ਹੈ। ਹਮੇਸ਼ਾ ਰਾਤ ਦੇ ਪਹਿਲੇ ਪਹਿਰ ਵਿੱਚ ਸੋ ਜਾਣਾ ਚਾਹੀਦਾ, ਅੰਮ੍ਰਿਤ ਵੇਲੇ ਉੱਠ ਜਾਣਾ ਚਾਹੀਦਾ। ਪਰ ਅੱਜ ਕੱਲ੍ਹ ਦੀ ਇਹ ਜੀਵਨ ਸ਼ੈਲੀ ਵਿੱਚ ਤਬਦੀਲੀ ਕਾਰਨ ਬਹੁਤ ਜਣਿਆਂ ਲਈ ਇਹ ਔਖਾ ਕੰਮ ਹੈ, ਕਿਉਂਕਿ ਅੱਜ ਜੇਕਰ ਕੋਈ ਛੇਤੀ ਸੋਣਾ ਵੀ ਚਾਹਵੇ ਤਾਂ ਸੋਸ਼ਲ ਮੀਡੀਆ ਵਰਗੀਆਂ ਚੀਜ਼ਾਂ ਉਹਨਾਂ ਨੂੰ ਸੌਣ ਨਹੀਂ ਦਿੰਦੀਆਂ। ਜੇਕਰ ਮਸਾਂ ਨੀਂਦ ਆ ਵੀ ਜਾਵੇ ਤਾਂ ਰਾਤ ਨੂੰ ਨੀਂਦ ਖੁੱਲੇ ਤਾਂ ਪਰੇਸ਼ਾਨ ਤੇ ਬੇਚੈਨ ਹੋ ਜਾਂਦੇ ਹਾਂ, ਕਿਉਂਕਿ ਇੱਕ ਵਾਰ ਜਾਗ ਖੁੱਲਣ ਤੇ ਦੁਬਾਰਾ ਸੋਣਾ ਥੋੜਾ ਔਖਾ ਹੋ ਜਾਂਦਾ ਹੈ ਤੇ ਨੀਂਦਰ ਪੂਰੀ ਤਰ੍ਹਾਂ ਪੂਰੀ ਨਾ ਹੋਣ ਕਰਕੇ ਬਹੁਤ ਸਾਰੀਆਂ ਪਰੇਸ਼ਾਨੀਆਂ ਵੀ ਸਿਹਤ ਸੰਬੰਧੀ ਹੋ ਜਾਂਦੀਆਂ ਨੇ। ਜੇਕਰ ਰਾਤ ਨੂੰ ਜਾਗ ਖੁੱਲੇ ਤਾਂ ਕੋਈ ਵੱਡੀ ਗੱਲ ਨਹੀਂ, ਪਰ ਇੱਕ ਹੀ ਸਮੇਂ ਵਾਰ-ਵਾਰ ਖੁੱਲੇ ਤਾਂ ਇਸ ਲਈ ਥੋੜਾ ਜਿਹਾ ਸੁਚੇਤ ਹੋ ਜਾਣਾ ਚਾਹੀਦਾ। ਇਹ ਕੋਈ ਆਮ ਗੱਲ ਨਹੀਂ। ਇਸ ਸੰਸਾਰ ਵਿੱਚ ਕੋਈ ਵੀ ਚੀਜ਼ ਬੇਵਜ੍ਹਾ ਨਹੀਂ ਹੁੰਦੀ। ਇੱਥੋਂ ਤੱਕ ਕਿ ਆਪਾਂ ਸੁਪਨਾ ਵੀ ਵੇਖਦੇ ਹਾਂ ਤਾਂ ਉਸ ਦਾ ਵੀ ਕੋਈ ਨਾ ਕੋਈ ਮਤਲਬ ਹੁੰਦਾ। ਨੀਂਦ ਖੁੱਲ੍ਹਣਾ ਆਪਣੀ ਜ਼ਿੰਦਗੀ ਵਿੱਚ ਆਉਣ ਵਾਲੇ ਬਦਲਾਅ ਬਾਰੇ ਆਪਾਂ ਨੂੰ ਸੰਕੇਤ ਦਿੰਦੀ ਹੈ। ਫਿਰ ਆਓ ਜਾਣਦੇ ਹਾਂ। ਜੇਕਰ ਤੁਹਾਡੀ ਜਾਗ 9 ਤੋਂ 11 ਵਜੇ ਦੇ ਵਿੱਚ ਖੁੱਲ੍ਹਦੀ ਹੈ ਤਾਂ ਤੁਹਾਨੂੰ ਕੋਈ ਚਿੰਤਾ ਸਤਾਉਂਦੀ ਹੈ। ਤੁਸੀਂ ਕਿਸੇ ਤਣਾਅ ਦੀ ਸਥਿਤੀ ਵਿੱਚ ਹੋ। ਸਕੂਨ ਦੀ ਨੀਂਦਰ ਤੇ ਚਿੰਤਾ ਆਪਸ ਵਿੱਚ ਕਦੇ ਨਹੀਂ ਬਣਦੀ। ਜਦੋਂ ਤੁਸੀਂ ਚਿੰਤਾ ਤੋਂ ਮੁਕਤ ਹੁੰਦੇ ਹੋ ਤਾਂ ਤੁਸੀਂ ਆਰਾਮ ਤੇ ਸੁਖਦ ਨੀਂਦਰ ਮਾਣਦੇ ਹੋ। ਇਸ ਲਈ ਜਦੋਂ ਵੀ ਨੀਂਦਰ ਖੁੱਲੇ ਫਿਰ ਇਸ ਸਮੇਂ ਨਾ ਆਵੇ ਤਾਂ ਅੱਖਾਂ ਬੰਦ ਕਰਕੇ ਮੂਲ ਮੰਤਰ ਦਾ ਜਾਪ ਕਰੇ ਜਾਓ ਜਾਂ ਫਿਰ ਜ਼ਿੰਦਗੀ ਦੇ ਖੁਸ਼ਨੁਮਾ ਪਲਾਂ ਨੂੰ ਯਾਦ ਕਰੋ। ਇਸ ਤਰ੍ਹਾਂ ਚੰਗਾ ਸੋਚ ਚਿੰਤਾ ਤੋਂ ਛੁਟਕਾਰਾ ਪਾ ਸਕਦੇ ਹੋ। ਤੇ ਫਿਰ 11 ਤੋਂ 1 ਵਜੇ ਦੇ ਵਿੱਚ ਜੇਕਰ ਤੁਹਾਡੀ ਜਾਗ ਖੁੱਲ੍ਹਦੀ ਹੈ ਤਾਂ ਵੀ ਕਿਸੇ ਗੱਲ ਨੂੰ ਲੈ ਕੇ ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ। ਕੋਈ ਗੱਲ ਤੁਹਾਨੂੰ ਅੰਦਰ ਹੀ ਅੰਦਰ ਖਾਈ ਜਾਂਦੀ ਹੈ, ਪਰ ਆਪਾਂ ਜੇਕਰ ਸੋਚੀਏ ਜੇ ਜੋ ਹੋਣਾ ਉਹ ਤਾਂ ਹੋ ਹੀ ਜਾਣਾ, ਚਿੰਤਾ ਲੈ ਅੰਦਰ ਹੀ ਅੰਦਰ ਘੁੱਟਣ ਨਾਲ ਤਾਂ ਕੁਝ ਨਹੀਂ ਹੋਣਾ। ਜੇਕਰ ਸੋਹਣੀ ਨੀਂਦ ਆਵੇਗੀ ਸਗੋਂ ਆਪਾਂ ਸਵੇਰੇ ਤਰੋ ਤਾਜ਼ਾ ਉੱਠਾਂਗੇ ਤੇ ਹਰ ਸਮੱਸਿਆ ਤੋਂ ਹੱਲ ਮਿਲ ਜਾਵੇਗਾ। ਪਰ ਜੇਕਰ ਕੋਈ ਗੱਲ ਨਹੀਂ ਤਾਂ ਭਾਵ ਕੋਈ ਦੇਵੀ ਤਾਕਤ ਤੁਹਾਨੂੰ ਤੁਹਾਡੇ ਜੀਵਨ ਦੇ ਉਦੇਸ਼ ਲਈ ਪ੍ਰੇਰਨ ਦੀ ਹੈ। ਫਿਰ ਹੁੰਦਾ ਹੈ ਰਾਤ ਦਾ 1 ਤੋਂ 3 ਵਜੇ ਦਾ ਸਮਾਂ। ਇਹ ਸਭ ਤੋਂ ਗੂੜ੍ਹੀ ਨੀਂਦ ਦਾ ਸਮਾਂ ਹੁੰਦਾ। ਇਸ ਦਾ ਭਾਵ ਹੈ ਤੁਹਾਡਾ ਜਿਗਰ ਸਹੀ ਤਰ੍ਹਾਂ ਕੰਮ ਨਹੀਂ ਕਰਦਾ ਪਿਆ, ਸਰੀਰ ਕਿਸੇ ਨਾ ਕਿਸੇ ਰੋਗ ਦੇ ਨਾਲ ਗ੍ਰਸਤ ਹੈ। ਇਹ ਤੁਹਾਡੇ ਚਿੜਚਿੜੇਪਨ ਨੂੰ ਵੀ ਦਰਸਾਉਂਦਾ ਹੈ। ਤੁਸੀਂ ਬਹੁਤ ਕੁਝ ਆਪਣੇ ਮਨ ਦੇ ਅੰਦਰ ਲੁਕੋ ਕੇ ਰੱਖਿਆ ਹੋਇਆ। ਐਵੇਂ ਹੋਵੇ ਤੇ ਠੰਡਾ ਪਾਣੀ ਦਾ ਇੱਕ ਗਿਲਾਸ ਪੀਓ ਤੇ ਵਾਹਿਗੁਰੂ ਨੂੰ ਯਾਦ ਕਰੋ। ਵਾਹਿਗੁਰੂ ਤੇ ਵਿਸ਼ਵਾਸ ਕਰ ਜ਼ਿੰਦਗੀ ਵਿੱਚ ਫਿਰ ਸਕੂਨ ਆਵੇਗਾ। ਉਸ ਵਾਹਿਗੁਰੂ ਨੂੰ ਯਾਦ ਕਰੋ, ਆਪੇ ਫਿਰ ਹਰ ਸਮੱਸਿਆ ਦਾ ਹੱਲ ਮਿਲੇਗਾ।
ਕਈ ਲੋਕਾਂ ਦਾ ਇਹ ਮੰਨਣਾ ਹੈ ਕਿ ਜੇਕਰ ਤੁਸੀਂ 12 ਤੋਂ 1 ਵਜੇ ਦੇ ਵਿੱਚ ਸੁਪਨਾ ਵੇਖਦੇ ਹੋ ਤਾਂ ਆਉਣ ਵਾਲੇ 2 ਤੋਂ 3 ਸਾਲ ਵਿੱਚ ਉਹ ਪੂਰਾ ਹੋ ਜਾਂਦਾ ਹੈ ਤੇ 1 ਤੋਂ 2 ਵਜੇ ਦੇ ਵਿੱਚ ਆਉਣ ਵਾਲਾ ਸੁਪਨਾ 1 ਸਾਲ ਦੇ ਵਿੱਚ ਹੀ ਪੂਰਾ ਹੋ ਜਾਂਦਾ ਹੈ। ਫਿਰ ਗੱਲ ਆਉਂਦੀ ਹੈ, ਜੇਕਰ ਤੁਹਾਡੀ ਨੀਂਦ ਰੋਜ਼ 3 ਵਜੇ ਖੁੱਲ੍ਹਦੀ ਹੈ ਤਾਂ ਬ੍ਰਹਮਾਂਡ ਤੇ ਕੁਦਰਤ ਦੀ ਅਲੌਕਿਕ ਤਾਕਤ ਚਾਹੁੰਦੀ ਹੈ ਕਿ ਤੁਸੀਂ ਅੰਮ੍ਰਿਤ ਵੇਲੇ ਉੱਠੋ ਤੇ ਵਾਹਿਗੁਰੂ ਦਾ ਨਾਮ ਜਪੋ ਤੇ ਵਾਹਿਗੁਰੂ ਹਰੇਕ ਤੁਹਾਡੀ ਮੰਗ ਵੀ ਫਿਰ ਪੂਰੀ ਕਰਨਗੇ। ਜੇਕਰ ਤੁਹਾਡੀ ਨੀਂਦ 3 ਤੋਂ 5 ਵਜੇ ਦੇ ਵਿੱਚ ਖੁੱਲ੍ਹਦੀ ਹੈ ਤਾਂ ਜ਼ਿੰਦਗੀ ਵਿੱਚ ਕੋਈ ਬੜਾ ਵੱਡਾ ਬਦਲਾਅ ਆਉਣ ਵਾਲਾ ਹੈ, ਘਰ ਵਿੱਚ ਧਨ ਸੰਪਦਾ ਵਿੱਚ ਵਾਧਾ ਹੋਣ ਵਾਲਾ ਹੈ। ਇਸ ਲਈ ਜੇਕਰ ਇੰਨਾ ਸਮਾਂ ਤੇ ਨੀਂਦ ਤੁਹਾਡੀ ਖੁੱਲ੍ਹਦੀ ਹੈ ਤਾਂ ਤੁਸੀਂ ਇਸ ਬਾਰੇ ਜਾਣ ਸਕਦੇ ਹੋ। ਪਰ ਜਦੋਂ ਤੁਹਾਡੀ ਨੀਂਦ ਖੁੱਲ੍ਹ ਕੇ ਨਾ ਆਵੇ ਤਾਂ ਉਸ ਸਮੇਂ ਵਾਹਿਗੁਰੂ ਵਾਹਿਗੁਰੂ ਜਪੋ, ਤੁਹਾਨੂੰ ਸਕੂਨ ਵੀ ਮਿਲੇਗਾ, ਨੀਂਦ ਵੀ ਆਏਗੀ ਤੇ ਸਵੇਰੇ ਤਰੋਤਾਜ਼ਾ ਵੀ ਉੱਠੋਗੇ ਤੇ ਹਰ ਸਮੱਸਿਆ ਦਾ ਹੱਲ ਵੀ ਲੱਭ ਜਾਵੇਗਾ।